ਪੰਚਾਇਤਾਂ ਬਣ ਚੁੱਕੀਆਂ, ਤੁਹਾਨੂੰ ਵੀ ਤੁਹਾਡੀ ਜ਼ਿੰਮੇਵਾਰੀ, ਕਿਸੇ ਨੂੰ ਆਪਦੇ ਵਾਰਡ ਦੀ, ਕਿਸੇ ਨੂੰ ਆਪਦੇ ਪਿੰਡ ਦੀ ਜ਼ਿੰਮੇਵਾਰੀ ਜਿਹੜੀ ਉਹ ਮਿਲ ਚੁੱਕੀ ਹੈ। ਤੁਸੀਂ ਸਾਰੇ ਚੁਣੇ ਹੋਏ ਨੁਮਾਇੰਦੇ ਹੋ। ਮੇਰੀ ਸਾਰਿਆਂ ਤੋਂ ਇੱਕੋ ਹੀ ਬੇਨਤੀ ਹੈ ਸਾਰਿਆਂ ਨੂੰ ਤੇ ਇੱਕੋ ਹੀ ਆਸ ਹੈ ਸਾਰਿਆਂ ਤੋਂ, ਔਰ ਉਹ ਇਹ ਆਸ ਹੈ ਕਿ ਜਿਵੇਂ ਮੈਂ ਮੰਨ ਕੇ ਚੱਲਿਆ, ਕਿਉਂਕਿ ਹੁਣ ਤੱਕ ਹੁੰਦਾ ਕੀ ਰਿਹਾ ਕਿ ਜੀ ਵੋਟ ਪਾ ਦਿਓ, ਆਹ ਕੁਝ ਕਰਾਂਗੇ, ਸਾਨੂੰ ਵੋਟ ਪਾ ਦਿਓ, ਸਾਨੂੰ ਜਿਤਾ ਦਿਓ, ਅਸੀਂ ਆਹ ਕਰਾਂਗੇ, ਆਹ ਵਾਅਦਾ ਕਰਦੇ ਹਾਂ। ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਹੁਣ ਤੱਕ ਲੀਡਰਾਂ ਦੇ ਮੂੰਹੋਂ ਚੱਲਦੀਆਂ ਰਹੀਆਂ ਨੇ। ਮੈਂ ਇਹ ਮੰਨ ਕੇ ਚੱਲਦਾ ਕਿ ਆਉ ਹੁਣ ਤੋਂ ਦੋ ਸਾਲ ਬਾਅਦ ਜਦੋਂ ਦੁਬਾਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਂਗਾ ਤੇ ਇਹ ਨਹੀਂ ਕਹਿਣਾ ਹੈਗਾ ਵੀ ਮੈਂ ਕੀ ਕਰੂੰਗਾ। ਮੈਂ ਇੱਕੋ ਹੀ ਗੱਲ ਕਹਿਣੀ ਹੈ ਕਿ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ। ਤੇ ਆਹੀ ਚੀਜ਼, ਆਹੀ ਉਮੀਦ ਹੈ ਮੇਰੀ, ਮੈਂ ਜਿਹੜੀ ਉਹ ਤੁਹਾਡੇ ਕੋਲੋਂ, ਸਰਪੰਚਾਂ ਕੋਲੋਂ, ਮੈਂਬਰ ਪੰਚਾਇਤਾਂ ਕੋਲੋਂ ਰੱਖਦਾ ਕਿ ਪੰਜਾਂ ਸਾਲਾਂ ਬਾਅਦ ਤੁਹਾਨੂੰ ਵੀ ਲੋਕਾਂ ਕੋਲ ਜਾ ਕੇ ਕੋਈ ਝੂਠੇ ਸੱਚੇ ਵਾਅਦੇ ਕਰਨ ਦੀ ਜਾਂ ਲਾਰੇ ਲਾਉਣ ਦੀ ਲੋੜ ਨਾ ਪਵੇ। ਇੱਕੋ ਹੀ ਗੱਲ ਤੁਸੀਂ ਜਾ ਕੇ ਕਹਿਣੀ ਹੈ ਕਿ ਜੇ ਭਾਈ ਵੋਟ ਪਾਈ, ਜੇ ਕੰਮ ਕੀਤਾ ਤਾਂ ਵੋਟ ਪਾ ਦਿਓ। ਬੋਲੋ ਠੀਕ ਹੈ, ਸਹਿਮਤ ਹੋ ਸਾਰੇ ਮੇਰੇ ਨਾਲ? ਦੇਖੋ, ਮੈਂ ਤਾਂ ਜਿਸ ਦਿਨ ਦਾ ਮੇਰੇ ਹਲਕੇ ਦੇ ਲੋਕਾਂ ਨੇ ਡਿਊਟੀ ਲਗਾਈ ਹੈ, ਉਸ ਦਿਨ ਤੋਂ ਹੀ ਦਿਨ ਰਾਤ ਇੱਕ ਕੀਤੀ ਹੋਈ ਹੈ ਕਿ ਆਪਣੇ ਹਲਕੇ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਾ ਰਹਿ ਜੇ। ਬਹੁਤ ਸਾਰੇ ਕੰਮ ਨੇ ਜਿਹੜੇ ਉਹ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਚੱਲ ਰਹੇ ਨੇ ਤੇ ਅੱਜ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਮੈਂ ਆਪਣੇ ਹਲਕੇ ਸੁਨਾਮ ਦੇ ਤੀਹ ਪਿੰਡਾਂ ਨੂੰ ਦੋ ਸੌ ਪੰਜ ਦੋ ਕਰੋੜ ਪੰਜ ਲੱਖ ਰੁਪਏ ਦੇ ਚੈੱਕ ਨੇ ਜਿਹੜੇ ਉਹ ਦਿੱਤੇ ਨੇ। ਔਰ ਇਹ ਇਹ ਛੋਟੇ ਛੋਟੇ ਕੰਮਾਂ ਦੇ ਲਈ, ਕਿਤੇ ਕੋਈ ਸੀਵਰੇਜ ਦਾ ਕੰਮ ਹੋਣ ਵਾਲਾ ਹੈ, ਕੋਈ ਗਲੀਆਂ ਨਾਲੀਆਂ ਦਾ ਕੰਮ ਹੋਣ ਵਾਲਾ ਹੈ, ਉਹੋ ਜਿਹੇ ਛੋਟੇ ਕੰਮਾਂ ਦੀ, ਕਿਉਂਕਿ ਹੁਣ ਪੰਚਾਇਤਾਂ ਚੁਣੀਆਂ ਜਾ ਚੁੱਕੀਆਂ, ਉਹਨਾਂ ਦੀ ਜ਼ਿੰਮੇਵਾਰੀ ਵੀ ਹੈ ਔਰ ਲੋਕਾਂ ਦੀ ਉਮੀਦ ਆਸ ਵੀ ਹੈ ਉਹਨਾਂ ਤੋਂ। ਸੋ ਉਹਨਾਂ ਨੂੰ ਐਮਪਾਵਰ ਕਰਨ ਦੇ ਲਈ ਤਾਂ ਕਿ ਉਹ ਆਪਦੇ ਪੱਧਰ ਦੇ ਉੱਪਰ ਜਿਹੜੇ ਛੋਟੇ ਛੋਟੇ ਕੰਮ ਨੇ ਉਹਨਾਂ ਨੂੰ ਸਿਰੇ ਚੜਾ ਸਕਣ, ਇਸ ਪਰਪਸ ਦੇ ਨਾਲ ਅੱਜ ਤੀਹ ਪਿੰਡਾਂ ਨੂੰ ਦੋ ਕਰੋੜ ਪੰਜ ਲੱਖ ਰੁਪਏ ਦੇ ਚੈੱਕ ਨੇ ਜਿਹੜੇ ਉਹ ਸੁਨਾਮ ਹਲਕੇ ਦੇ ਦਿੱਤੇ ਨੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਰ ਪ੍ਰੋਜੈਕਟ ਲੈਣਗੇ, ਮੇਨ ਫੋਕਸ ਕਿਹਨਾਂ ਚੀਜ਼ਾਂ ਤੇ?
ਪ੍ਰੋਜੈਕਟ ਦਾ ਕੰਟੀਨਿਊਸ ਪ੍ਰੋਸੈਸ ਹੈ ਜੀ। ਹਰ ਰੋਜ਼ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ ਸੋਚੀਦੇ ਨੇ, ਉਹ ਉਲੀਕੀਦੇ ਨੇ, ਉਹਨਾਂ ਤੇ ਕੰਮ ਕਰੀਦੇ ਤੇ ਉਹਨਾਂ ਨੂੰ ਸਿਰੇ ਚੜਾਈਦਾ। ਆਉਣ ਵਾਲੇ ਦਿਨਾਂ ਦੇ ਵਿੱਚ ਸੁਨਾਮ ਹਲਕੇ ਦੇ ਲਈ ਬਹੁਤ ਸਾਰੇ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਇਨ ਪਾਈਪਲਾਈਨ ਨੇ। ਔਰ ਤੁਹਾਨੂੰ ਮੇਰੀ ਆਦਤ ਦਾ ਪਤਾ, ਜਦੋਂ ਇੱਕ ਵਾਰੀ ਕੰਮ ਸਿਰੇ ਚੜ੍ਹ ਜਾਂਦਾ, ਜਿਸ ਦਿਨ ਸ਼ੁਰੂ ਕਰਾਉਣਾ ਹੁੰਦਾ ਮੈਂ ਉਸ ਦਿਨ ਹੀ ਦੱਸਦਾ, ਉਸ ਤੋਂ ਪਹਿਲਾਂ ਦੱਸਦਾ ਨਹੀਂ ਹੈਗਾ।
ਸਰ, ਮੈਡੀਕਲ ਡਰੱਗ ਵੇਅਰ ਹਾਊਸ ਬਹੁਤ ਵੱਡੀ ਚੀਜ਼ ਦਿੱਤੀ ਹੈ ਸੁਨਾਮ ਨੂੰ, ਤੇ ਉਹਨੂੰ ਲੈ ਕੇ ਮੈਡੀਕਲ 'ਚ ਕੋਈ ਹੋਰ ਚੀਜ਼ ਆ ਰਹੀ ਹੈ, ਜਿਵੇਂ ਡਾਕਟਰਾਂ ਨੂੰ ਲੈ ਕੇ ਜਾਂ ਹੋਰ?
ਹਾਂਜੀ, ਆ ਰਹੇ ਜੀ, ਆ ਰਹੇ। ਹੋਰ ਵੀ ਇਹਦੇ ਵਿੱਚ ਦੋ ਚੀਜ਼ਾਂ ਨੇ ਜਿਹੜੀਆਂ ਉਹ ਪਲਾਨ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਤੁਹਾਨੂੰ ਬੜੀ ਜਲਦੀ ਉਹਦੇ ਵਾਸਤੇ ਵੇਰਵਾ ਜਿਹੜਾ ਉਹ ਦਿੱਤਾ ਜਾਊਗਾ। ਜਿਹੜਾ ਤੁਸੀਂ ਡਰੱਗ ਵੇਅਰ ਹਾਊਸ ਦੀ ਗੱਲ ਕੀਤੀ ਹੈ, ਤਿੰਨ ਕਰੋੜ ਅਠਾਹਠ ਲੱਖ ਰੁਪਏ ਦੇ ਨਾਲ ਡਰੱਗ ਵੇਅਰ ਹਾਊਸ ਇਕੱਲੇ ਸੁਨਾਮ ਦਾ ਨਹੀਂ, ਪੂਰੇ ਜ਼ਿਲ੍ਹੇ ਦਾ, ਇਨਫੈਕਟ ਤਿੰਨ ਚਾਰ ਜ਼ਿਲ੍ਹਿਆਂ ਦਾ ਉਹ ਬਣਨ ਜਾ ਰਿਹਾ ਹੈ, ਜਿਹਦਾ ਨੀਂਹ ਪੱਥਰ ਥੋੜ੍ਹੇ ਦਿਨ ਪਹਿਲਾਂ ਰੱਖਿਆ ਸੀਗਾ। ਤਕਰੀਬਨ ਪੰਦਰਾਂ ਅਠਾਰਾਂ ਕਰੋੜ ਦੀ ਦਵਾਈ ਹੈ ਜਿਹੜੀ ਇਹਦੇ 'ਚ ਹਰ ਟਾਈਮ ਹਾਜ਼ਰ ਰਹੇਗੀ। ਇਹਦੇ ਨਾਲ ਆਉਣ ਵਾਲੇ ਸਮੇਂ ਤੱਕ ਹਮੇਸ਼ਾ ਦੇ ਲਈ ਜਿਹੜੀ ਹਸਪਤਾਲ ਦੇ ਵਿੱਚੋਂ ਫ੍ਰੀ ਦਵਾਈ ਮਿਲਣ ਦਾ ਕੰਮ ਹੈ ਜਿਹੜਾ ਉਹ ਪੱਕਾ ਹੋ ਜਾਏਗਾ, ਉਹ ਪ੍ਰੋਬਲਮ ਹੈ ਜਿਹੜੀ ਹਮੇਸ਼ਾ ਦੇ ਲਈ ਖਤਮ ਹੋ ਜਾਏਗੀ। ਠੀਕ ਹੈ, ਮਿਹਰਬਾਨੀ।
ਓਕੇ।